ਦਾ ਦੇ ਤਾਂ ਆਪ ਦਰਸ਼ਨ ਦੇਣ ਆਏ ਸੀ ਸਮੁੰਦਰ ਦੇ ਵਿੱਚ ਹਾਂਜੀ ਇਹ ਬਿਲਕੁਲ ਸੱਚ ਹੈ ਜੀ ਹਰ ਸਾਲ ਨੇ ਤਾਂ ਹੁੰਦਾ ਹੈ ਤੇ ਬਾਕੀ ਦਿਨਾਂ 'ਚ ਵੀ ਕੋਈ ਪਤਾ ਨਹੀਂ ਕਦੋਂ ਆ ਕੇ ਸਾਨੂੰ ਦਰਸ਼ਨ ਦਿੱਤੇ ਜਾਂਦੇ ਆ ਬਾਬਾ ਜੀ ਦੇ ਪਤਾ ਲੱਗਾ ਵੀ ਮੰਦਰ ਦੇ ਵਿੱਚ ਅਜ ਨਾ ਦੇਵਤਾ ਜੀ ਦਰਸ਼ਨ ਦੇ ਨਾ ਆਏ ਨੇ ਤਾਂ ਲੋਕਾਂ ਦੇ ਵਿੱਚ ਕਿਵੇਂ ਉਹ ਸਾਧ ਨਜ਼ਰ ਆਏ ਸੀ ਬਾਬਾ ਜੀ ਸਾਨੂੰ ਦਰਸ਼ਨ ਦੇਣ ਆਏ ਤੇ ਹਜੇ ਤੱਕ ਬੈਠੇ ਆ ਚਮਤਕਾਰ ਹੋਇਆ ਫਿਰ ਉਹਨਾਂ ਨੂੰ ਵੀ ਬੁਲਾਇਆ ਫਿਰ ਉਹ ਇੱਕ ਤੋਂ ਜੁੜਦੇ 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 ਪੂਰਾ ਮੱਲਾ ਪੂਰੇ ਸਾਰੇ ਕਿਤੇ ਸਭ ਨੂੰ ਵਦਾ ਲੱਗ ਗਿਆ ਸਾਰੇ ਦਰਸ਼ਨ ਕਰਨ ਆਏ ਕਿ ਛੋੜਾ ਸੀ ਦੁਨੀਆ ਨੂੰ ਵੀ ਦਿਖਾਈਏ ਵੀ ਬਾਬਾ ਜੀ ਦਰਸ਼ਨ ਦਿੰਦੇ ਆ ਵੀ ਦੁਨੀਆ ਵਿੱਚ ਕਈ ਵਾਰ ਇਹ ਹੋ ਜਾਂਦਾ ਵੀ ਲੋਕੀ ਕਹਿੰਦੇ ਆ ਪਖੰਡ ਕਰਦੇ ਆ ਵੀ ਇਹ ਕੋਈ ਪੂਜਾ ਪਾਠ ਨਹੀਂ ਕਰਦੇ ਜਾਂ ਕੁਝ ਵੀ ਇਹ ਨਾਮ ਦਾ ਸਿਰਫ ਸਿਰ ਹਿਲਾਉਂਦੇ ਆ ਇਰਾਦਨਾ ਕੋਈ ਪੂਜਾ ਜਾਂ ਦਿਲ ਨਾਲ ਕਿਸੇ ਦੇਵੀ ਦੇਵਤੇ ਨੂੰ ਮੰਨਦੇ ਆ ਤਾਂ ਸਾਨੂੰ ਖੁਦ ਦਰਸ਼ਨ ਦੇ ਇਨਾਂ ਦੇ ਸੌਂਦੇ ਮਹੀਨੇ ਇੱਥੇ नाग ਦੇਵਤਾ ਆਪ ਚਲ ਕੇ ਆਉਂਦੇ ਨੇ ਤੇ ਭਗਤਾਂ ਨੂੰ ਦਰਸ਼ਨ ਦੇ ਦਿੰਦੇ ਨੇ ਤਾਂ ਸੋ ਅੱਜ ਪਹੁੰਚੇ ਇੱਥੇ ਤੁਹਾਨੂੰ ਵੀ ਉਸ ਮੰਦਰ ਦੇ ਦਰਸ਼ਨ ਕਰਾਉ ਤਾਂ ਮੇਰੇ ਨਾਲ ਉੱਥੇ ਦੇ ਸੇਵਾਦਾਰ ਮੌਜੂਦ ਨੇ ਗੱਲਬਾਤ ਕਰਦੇ ਆ ਮਾਤਾ ਜੀ ਸਭ ਤੋਂ ਪਹਿਲਾਂ ਜੈ ਮਾਤਾ ਦੀ ਜੈ ਮਾਤਾ ਦੀ ਜੀ ਕੀ ਨਾਮ ਹੈ ਹਾਂ ਜੀ ਮੇਰਾ ਨਾਮ ਨੀਤਾਸ਼ਾ 나ਥ ਜੀ ਹੈ ਜੀ ਅਸੀਂ 나ਥ ਸੰਪਰਦਾਇ ਤੋਂ ਜੁੜੇ ਹੋਏ ਹਾਂ ਸਾਡੇ 나ਥਾ ਦੀ ਗੱਦੀ ਹੈ ਤੇ ਗੁਰੂ ਗੋਰਖ ਨਾਥ ਜੀ ਆਦੇਸ਼ ਗੁਰੂ ਦੇਵ ਤੇ ਉਹਨਾਂ ਦੇ ਨਾਮ ਨਾਲ ਵੀ ਇੱਥੇ ਦਰਬਾਰ ਵਿੱਚ ਸਾਨੂੰ ਗੱਦੀ ਨਿਸ਼ੀਨ ਕਰਾਇਆ ਗਿਆ ਹਾਂਜੀ ਤੇ ਅਸੀਂ ਗੁੱਗਾ ਜਾਰ ਪੀਰ ਜੀ ਤੇ ਮਾਤਾ ਕਾਲਕਾ ਬਹੁਤ ਮੁੰਨਿਆ ਜਾਂਦਾ ਹੈ ਜਿਨ੍ਹਾਂ ਦੀ ਸ਼ੁਰੂ ਤੋਂ ਅਸੀਂ ਸੇਵਾਰ ਚ ਨਾ ਬਚਪਨ ਤੋਂ ਹੀ ਉਹਨਾਂ ਨੂੰ ਪੂਜਦੇ ਆਏ ਤੇ ਬਚਪਨ ਤੋਂ ਹੀ ਸਾਡੇ ਨਾਲ ਜੁੜੇ ਹੋਏ ਹੈ ਤੇ ਮੇਰ ਵੀ ਹੈ ਕਹਿੰਦੇ ਨੇ ਇਸ ਮੰਦਰ ਦੇ ਵਿੱਚ ਜੋ ਵੀ ਸ਼ਰਧਾਲੂ ਆਂਦਾ ਹੈ ਹੁਣ ਤੱਕ ਆ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ 나ਗ ਦੇਵਤਾ ਆਪ ਦਰਸ਼ਨ ਦੇਣ ਆਏ ਸੀ ਇਸ ਮੰਦਰ ਦੇ ਵਿੱਚ ਹਾਂਜੀ ਇਹ ਬਿਲਕੁਲ ਸੱਚ ਹੈ ਜੀ ਹਰ ਸਾਵਨ ਦੇ ਮਹੀਨੇ ਜਦੋਂ ਵੀ ਅਸੀਂ ਗੁੱਗਾ ਜੀ ਦੀ ਸੇਵਾ ਕਰਦੇ ਹਾਂ ਤੇ ਜ਼ਮੀਨ ਤੇ ਆਸਨ ਹੁੰਦਾ ਹੈ ਉਹਨਾਂ ਦੇ ਨਾਮ ਨਾਲ ਅਸੀਂ ਸਿਰਫ ਪਾਣੀ ਤੇ ਬੈਠੇ ਹੁੰਨੇ ਆ ਨਾ ਖਾਣਾ ਪੀਣਾ ਹੁੰਦਾ ਨਾ ਕੋਈ ਅੰਨ ਹੁੰਦਾ ਸਿਰਫ ਪਾਣੀ ਦੀ ਸੇਵਾ ਰੱਖਦੇ ਆ ਵੀ ਪਾਣੀ ਦੋ ਟਾਈਮ ਪਾਣੀ ਪੀਣਾ ਤੇ ਉਹਨਾਂ ਦੀ ਹਮੇਸ਼ਾ ਬੀਮਾਲਾ ਜਪ ਚ ਰਹਿੰਦੇ ਆ ਉਹਦਾ ਨਾਮ ਜਪ ਕਰਦੇ ਰਹਿੰਦੇ ਆ ਉਹਨਾਂ ਦਾ ਤੇ ਉਹਨਾਂ ਕੋਈ ਪਤਾ ਨਹੀਂ ਉਹ ਕਦੋਂ ਆ ਕੇ ਸਾਨੂੰ ਦਰਸ਼ਨ ਦੇ ਜਾਂਦੇ ਆ ਹਰ ਸਾਵਨ ਮਹੀਨੇ ਤਾਂ ਹੁੰਦਾ ਆ ਤੇ ਬਾਕੀ ਦਿਨਾਂ 'ਚ ਵੀ ਕੋਈ ਪਤਾ ਨਹੀਂ ਕਦੋਂ ਆ ਕੇ ਸਾਨੂੰ ਦਰਸ਼ਨ ਦਿੱਤੇ ਜਾਂਦੇ ਬਾਬਾ ਜੀ ਦੇ ਕਦੋਂ ਤੁਹਾਨੂੰ ਪਤਾ ਲੱਗਾ ਸੀ ਕਿ ਵੀ 나ਗ ਦੇਵਤਾ ਜੀ ਆ ਦਰਸ਼ਨ ਦੇਣ ਪਹੁੰਚੇ ਨੇ ਵੀਡੀਓ 'ਚ ਦੇਖਿਆ ਵੀ ਕਿਵੇਂ ਆ ਰਹੇ ਨੇ ਕਿੱਦਾਂ ਜਾ ਰਹੇ ਨੇ ਵੈਸੇ ਤਾਂ ਹੁੰਦਾ ਤਾਂ ਹਰ ਸਾਲ ਐ ਪਰ ਵੀਡੀਓ ਇਸ ਵਾਰ ਅਸੀਂ ਪਾਈ ਆ ਕਿ ਥੋੜਾ ਅਸੀਂ ਦੁਨੀਆ ਨੂੰ ਵੀ ਦਿਖਾਈਏ ਵੀ ਬਾਬਾ ਜੀ ਦਰਸ਼ਨ ਦਿੰਦੇ ਆ ਵੀ ਦੁਨੀਆ ਵਿੱਚ ਕਈ ਵਾਰ ਇਹ ਹੋ ਜਾਂਦਾ ਵੀ ਲੋਕੀ ਕਹਿੰਦੇ ਆ ਪਖੰਡ ਕਰਦੇ ਆ ਵੀ ਇਹ ਕੋਈ ਪੂਜਾ ਪਾਠ ਨਹੀਂ ਕਰਦੇ ਜਾਂ ਕੁਝ ਵੀ ਇਹ ਨਾਮ ਦਾ ਸਿਰਫ ਸਿਰ ਹਿਲਾਉਂਦੇ ਆ ਪਰ ਅਸੀਂ ਇਸ ਵਾਰੋਂ ਵੀਡੀਓ ਪਾ ਕੇ ਦਿਖਾਇਆ ਲੋਕਾਂ ਨੂੰ ਕਿ ਅਸੀਂ ਫੋਕਾ ਸਿਰ ਨਹੀਂ ਹਿਲਾਉਂਦੇ ਹੈਗੇ ਵੀ ਇੱਥੇ ਚਮਤਕਾਰ ਹੁੰਦੇ ਆ ਜੇ ਅਸੀਂ ਕੋਈ ਆਰਾਧਨਾ ਕੋਈ ਪੂਜਾ ਜਾਂ ਦਿਲ ਨਾਲ ਕਿਸੇ ਦੇਵੀ ਦੇਵਤੇ ਨੂੰ ਮੰਨਦੇ ਆ ਤਾਂ ਉਹ ਸਾਨੂੰ ਖੁਦ ਦਰਸ਼ਨ ਦੇ ਇਨਾਂ ਦੇ ਇਸ ਕਰਕੇ ਅਸੀਂ ਵੀਡੀਓ ਪਾਈ ਇਸ ਵਾਰ ਤੁਹਾਨੂੰ ਕਦੋਂ ਨਜ਼ਰ ਆਇਆ ਕਿ ਵੀ ਆ ਰਹੇ ਨਹੀਂ ਕਿਉਂਕਿ ਅਬ ਆਵਾਜ਼ ਵੀ ਤੁਹਾਡੀ ਚੱਲ ਰਹੀ ਸੀ ਵੀ ਆ ਰਹੇ ਨੇ ਵੀ ਇਹਨਾਂ ਨੂੰ ਦੁੱਧ ਪਿਲਾਓ ਕਰੇ ਆ ਗਏ ਨੇ ਹਾਂਜੀ ਮੈ ਸੋਰੀ ਸੀ ਜੀ ਰਾਤ ਨੂੰ ਆਪਣਾ ਨਾਮ ਜਪ ਕਰਕੇ 11 ਵਜੇ ਤੋਂ ਬਾਅਦ ਤੇ ਉਹਨਾਂ ਨੂੰ ਵੀ ਉਹਨਾਂ ਨੂੰ ਯਾਦ ਕਰਕੇ ਗੁੱਗਰ ਜੀ ਨੂੰ ਤੇ ਸੋਰੇ ਸੀ ਕਿ ਬਾਬਾ ਜੀ ਅਸੀਂ ਹੁਣ ਵਿਸ਼ਰਾਮ ਕਰਨ ਲੱਗੇ ਆ ਤੇ ਦਰਸ਼ਨ ਜ਼ਰੂਰ ਦਿਓ ਤੇ ਰਾਤ ਨੂੰ 1:30 ਵਜੇ ਦਾ ਟਾਈਮ ਸੀ ਤੇ ਮੇਰੇ ਪੇਟ ਵਿੱਚ ਵਿਆਦਾ ਲੱਗਿਆ ਜਿਵੇਂ ਕਿਸੇ ਨੇ ਵੀ ਦੋ ਵਾਰ ਟੱਕਰ ਵੱਜੀ ਆ ਤੇ ਮੈਨੂੰ ਕੁਝ ਮਹਿਸੂਸ ਮੈਨੂੰ ਅਨ ਦੇਖਾ ਕਰਕੇ ਮੈਂ ਫੇਰ ਸੋ ਗਈ ਉਹ ਫੇਰ ਜਦੋਂ ਉੱਪਰ ਰੇਂਕ ਕੇ ਮੇਰੇ ਪੇਟ ਦੇ ਉੱਪਰ ਆਏ ਕਿਉਂਕਿ ਉਹਨਾਂ ਨੇ ਮੰਦਰ ਵੱਲ ਨੂੰ ਜਾਣਾ ਸੀ ਮੈਂ ਰਸਤੇ 'ਚ ਪਈ ਸੀ ਤੇ ਉਹ ਜਦ ਰੇਕ ਮੇਰੇ ਉੱਪਰ ਉਹਦੀ ਆਈ ਫਿਰ ਮੈਨੂੰ ਮਹਿਸੂਸ ਹੋਇਆ ਵੀ ਮੇਰੇ ਉੱਪਰ ਕੁਝ ਚੱਲ ਰਿਹਾ ਜਦੋਂ ਦੇਖਿਆ ਤਾਂ ਥੋੜਾ ਮੈਨੂੰ ਇੱਕਦਮ ਕਿਉਂਕਿ ਸੁੱਤੇ ਪਏ ਬੰਦੇ ਨੂੰ ਪਤਾ ਨਹੀਂ ਹੁੰਦਾ ਤੇ ਇੱਕਦਮ ਥੋੜਾ ਅਚਾਨਕ ਵੀ ਥੋੜਾ ਡਰ ਜਾ ਹੋ ਗਿਆ ਸੀ ਫਿਰ ਅਸੀਂ ਫਟਾਫਟ ਵੀ ਕੈਮਰਾ ਉਠਾਇਆ ਵੀ ਅੱਜ ਤਾਂ ਦਰਸ਼ਨ ਸਭ ਨੂੰ ਕਰਾਣੇ ਇਸ ਕਰਕੇ ਫਿਰ ਨਾਲ ਹੀ ਅਸੀਂ ਵੀਡੀਓ ਬਣਾਤੀ ਤੇ ਬਹੁਤ ਖੁਸ਼ ਹੋਏ ਅਸੀਂ ਕਿ ਬਾਬਾ ਜੀ ਸਾਨੂੰ ਫੇਰ ਤੋਂ ਵੀ ਦਰਸ਼ਨ ਦੇਣ ਆਏ ਐ ਤੇ ਅਸੀਂ ਬਹੁਤ ਭਾਗਸ਼ਾਲੀ ਆ ਬਹੁਤ ਅਸੀਂ ਮੰਨਦੇ ਆ ਵੀ ਬਾਬਾ ਜੀ ਨੇ ਸਾਨੂੰ ਹਰ ਵੇਲੇ ਦਰਸ਼ਨ ਦੇਂਦੇ ਰਹਿੰਦੇ ਅੱਛਾ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਮੰਦਰ ਦੇ ਵਿੱਚ ਅਜਨਾ ਦੇਵਤਾ ਜੀ ਦਰਸ਼ਨ ਦੇ ਨਾ ਆਏ ਨੇ ਤਾਂ ਲੋਕਾਂ ਦੇ ਵਿੱਚ ਕਿਵੇਂ ਉਹ ਉਸਤਾਦ ਨਜ਼ਰ ਆਏ ਸੀ ਹਾਂਜੀ ਕਿਉਂਕਿ ਸਾਡੇ ਮੰਦਰ ਦਾ ਸਭ ਨੂੰ ਪਤਾ ਹੀ ਹੈ ਵੀ ਇੱਥੇ ਮੱਲੇ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਸੰਗਤ ਬਹੁਤ ਜੁੜਦੀ ਆ ਤੇ ਸਵੇਰੇ 5 ਵਜੇ ਇੱਥੇ ਲੋਕੀ 4 ਵਜੇ ਉੱਠਣਾ ਸ਼ੁਰੂ ਹੋ ਜਾਂਦੇ ਆ ਉਹਨਾਂ ਨੇ ਦੇਖਿਆ ਦੇਵਾ ਜੀ ਦਾ ਦਰਵਾਜ਼ਾ ਖੁੱਲਾ ਕੋਈ ਪ੍ਰੋਬਲਮ ਤਾਂ ਨਹੀਂ ਇਹਨਾਂ ਦੇ ਘਰੇ ਹੋਗੀ ਜਦੋਂ ਉਹਨਾਂ ਨੇ ਪੁੱਛਿਆ ਬਾਹਰੋਂ ਵੀ ਦੇਵਾ ਜੀ ਕੀ ਹੋਇਆ ਅਸੀਂ ਕਿਹਾ ਵੀ ਇੱਥੇ ਬਾਬਾ ਜੀ ਸਾਨੂੰ ਦਰਸ਼ਨ ਦੇਣ ਆਏ ਤੇ ਹਜੇ ਤੱਕ ਬੈਠੇ ਆ ਫਿਰ ਚਮਤਕਾਰ ਹੋਇਆ ਫਿਰ ਉਹਨਾਂ ਨੂੰ ਵੀ ਬੁਲਾਇਆ ਫਿਰ ਉਹ ਇੱਕ ਤੋਂ ਜੁੜਦੇ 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 ਪੂਰਾ ਮੱਲਾ ਪੂਰੇ ਸਾਰੇ ਕਿਤੇ ਸਭ ਨੂੰ ਵਦਾ ਲੱਗ ਗਿਆ ਸਾਰੇ ਦਰਸ਼ਨ ਕਰਨ ਆਏ ਬਾਬਾ ਜੀ ਸ਼ਾਮ ਤੱਕ ਬਹੁਤ ਭੀੜ ਲੱਗੀ ਰਹੀ ਇੱਥੇ ਤੇ ਪਹਿਲਾਂ ਵੀ ਕਦੇ ਦਰਸ਼ਨ ਦਿੱਤਾ ਇਹਨਾਂ ਨੇ ਜਦੋਂ ਇਸ ਤਰ੍ਹਾਂ ਆਏ ਹੁਣ ਤੁਸੀਂ ਵੀਡੀਓ ਬਣਾਈ ਹੋਗੀ ਵੀਡੀਓ ਉਸ ਟਾਈਮ ਬਣਾ ਨਹੀਂ ਸਕੇ ਸੀ ਪਤਾ ਨਹੀਂ ਚਮਤਕਾਰ ਇਹ ਸੀ ਕਿ ਮੇਰੇ ਕੋਲ ਫੋਨ ਨਹੀਂ ਉਠਾਉਣ ਹੋਇਆ ਪਿਛਲੇ ਸਾਲ ਵੀ ਸਾਵਨ ਦੇ ਮਹੀਨੇ ਇਦਾਂ ਹੀ ਹੋਇਆ ਜਦੋਂ ਮੈਂ ਬਾੜ ਕਰਨ ਉੱਠੀ ਤਾਂ ਮੇਰੇ ਬਾੜ ਦੇ ਪਿੱਛੇ ਬਾਬਾ ਜੀ ਸੀਗੇ ਤੇ ਉਸ ਟਾਈਮ ਮੈਂ ਫੋਨ ਉਠਾਉਣ ਲਈ ਦੇਖ ਰਹੀ ਸੀ ਪਰ ਮੇਰੇ ਕੋਲ ਫੋਨ ਨਹੀਂ ਸੀਗਾ ਉਹ ਬਸ ਬਣਾ ਨਹੀਂ ਪਾਈ ਮੈਂ ਉਸ ਤੋਂ ਬਾਅਦ ਉਹ ਪਿੱਛੇ ਚਲੇ ਗਏ ਗਾਇਬ ਹੋ ਗਏ ਦਿਖੇ ਨਹੀਂ ਇਸ ਵਾਰ ਤਾਂ ਉਹਨਾਂ ਨੇ ਪੂਰੇ ਦਰਸ਼ਨ ਦਿੱਤੇ ਤੇ ਅਸੀਂ ਸਭ ਨੂੰ ਦਿਖਾਇਆ ਕਿੰਨੇ ਸਮੇਂ ਤੋਂ ਆ ਸੇਵਾ ਕਰ ਰਹੇ ਹੋ ਤੁਸੀਂ ਅਸੀਂ ਵੈਸੇ ਮੇਰ ਤਾਂ ਮੇਰੇ ਤੇ ਬਚਪਨ ਤੋਂ ਹੀ ਹੈ ਲਗਨ ਮੈਨੂੰ ਬਚਪਨ ਤੋਂ ਹੀ ਹੈ ਸਾਡੇ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਗੁੱਗਾ ਜਾਰ ਪੀਜੀ ਦੇ ਬਾਗੜ ਦੇਸ਼ ਵਿੱਚ ਜਾਇਆ ਜਾਂਦਾ ਹੈ ਹਰ ਸਾਲ ਯਾਤਰਾ ਹੁੰਦੀ ਹੈ ਸੌਣ ਭਾਦੋ ਦੇ ਮਹੀਨੇ ਅਸੀਂ ਯਾਤਰਾ ਜਾਂਦੇ ਹਾਂ ਉਸ ਤੋਂ ਬਾਅਦ ਸਾਡੇ ਘਰੇ ਪੂਜਾ ਵੀ ਹੁੰਦੀ ਹੈ ਝੰਡਾ ਕੱਢਿਆ ਜਾਂਦਾ ਹੈ ਤੇ ਝੰਡਾ ਕੱਢਣ ਤੋਂ ਬਾਅਦ ਫਿਰ ਪੂਜਾ ਕੀਤੀ ਜਾਂਦੀ ਬਾਬਾ ਜੀ ਦੀ ਸੇਵਾ ਅਰਚਨਾ ਸਭ ਉਹਨਾਂ ਨੂੰ ਦੇਖ-ਦੇਖ ਕੇ ਸਾਡੇ ਸ਼ੁਰੂ ਤੋਂ ਬਚਪਨ ਤੋਂ ਆਪਣੇ ਪੇਰੈਂਟਸ ਨੂੰ ਦੇਖ-ਦੇਖ ਕੇ ਲਗਨ ਪੈਦਾ ਹੋਈ ਪਈ ਮਾਤਾ ਕਾਲਕਾ ਦੀ ਵੀ ਸਾਡ ਨੂੰ ਲਗਨ ਬਹੁਤ ਹੈ ਤੇ ਗੁੱਗਾ ਜਹਰਪੇਠ ਜੀ ਦੀ ਜਿਸ ਕਰਕੇ ਦੋਨੋਂ ਦਾ ਚਮਤਕਾਰ ਅਸੀਂ ਦੇਖਿਆ